ਸਤਾਰੋਵਰ ਹੈ ਅਚਲੇਸ਼ਵਰ ਮੰਦਰ ਦਾ ਜਿੱਥੇ ਕਿ નિਹੰਗ ਸਿੰਘ ਦੇ ਵੱਲੋਂ ਆਪਣੇ ਘੋੜੇ ਨੂੰ ਨਵਾਇਆ ਗਿਆ ਹੈ ਦਿਨਹੰਗ ਸਿੰਘ ਸਾਫ ਤੌਰ ਤੇ ਤਸਵੀਰਾਂ ਚ ਵਿਖੇ ਜਾ ਸਕਦੇ ਨੇ ਅਚਲੇਸ਼ਵਰ ਧਾਮ ਅਤਰ ਸਾਹਿਬ ਬਟਾਲਾ ਵਿਖੇ ਨੌਵੀਂ ਦਸਵੀਂ ਤੇ ਇੱਕ ਵਿਸ਼ਾਲ ਮੇਲਾ ਲੱਗਦਾ ਹੈ ਇੱਥੇ ਹਰ ਇੱਕ ਧਰਮ ਦੇ ਫਿਰਕੇ ਦੇ ਲੋਕ ਆ ਕੇ ਨਤਮਸਤਕ ਹੁੰਦੇ ਹਨ ਇੱਥੇ ਨਿਆਰੇ ਤੇ ਸਭ ਤੋਂ ਵਧੀਆ ਵੀ ਇਸ ਮੇਲੇ ਤੇ ਪਹੁੰਚਦੀਆਂ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਦੇ ਵਿੱਚ ਇੱਕ ਨਿਹੰਗ ਸਿੰਘ ਸरोवर ਦੇ ਕਿਨਾਰੇ ਘੋੜਾ ਨਹਾ ਰਿਆ ਜੋ ਕਿ ਬਹੁਤ ਹੀ ਨਿੰਦਨਯੋਗ ਹੈ ਇਸ ਦੇ ਸੰਬੰਧ ਵਿੱਚ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਉਹਦੇ ਆਧਾਰ ਤੇ ਮੁਕੱਦਮਾ ਨੰਬਰ 99 ਅੰਡਰ ਸੈਕਸ਼ਨ 218 ਮੇ ਬੀ ਐਨ ਐਸ ਥਾਣਾ ਰੰਗਨਗਰ ਸਿਤਾਜ ਕਰਤਾ ਹੈ ਤੇ ਪਰਚਾ ਦਰਜ ਕਰਕੇ ਜਿਹੜੀ ਅਗਲੀ ਰਿਵੈਸਟੀਗੇਸ਼ਨ ਸੀ ਸ਼ੁਰੂ ਕਰ ਦਿੱਤੀ ਗਈ। ਉਸ ਸਰੋਵਰ ਹੈ ਅਚਲੇਸ਼ਵਰ ਮੰਦਰ ਦਾ ਜਿੱਥੇ ਕਿ નિਹੰਗ ਸਿੰਘ ਦੇ ਵੱਲੋਂ ਆਪਣੇ ਘੋੜੇ ਨੂੰ ਨਵਾਇਆ ਗਿਆ ਹੈ। ਤੇ નિਹੰਗ ਸਿੰਘ ਸਾਫ਼ ਤੌਰ ਤੇ ਤਸਵੀਰਾਂ 'ਚ ਵਿਖੇ ਜਾ ਸਕਦੇ ਨੇ। ਅਚਲੇਸ਼ਵਰ ਧਾਮ ਅਤਰ ਸਾਹਿਬ ਬਟਾਲਾ ਵਿਖੇ ਨੌਵੀਂ ਦਸਵੀਂ ਤੱਕ ਵਿਸ਼ਾਲ ਮੇਲਾ ਲੱਗਦਾ ਹੈ। ਇੱਥੇ ਹਰ ਇੱਕ ਧਰਮ ਦੇ ਫਿਰਕੇ ਦੇ ਲੋਕ ਆ ਕੇ ਨਤਮਸਤਕ ਹੁੰਦੇ ਹਨ। ਇਥੇ ਨਿਆਰੇ ਜਿੱਥੇ ਵਧੀਆ ਵੀ ਇਸ ਮੇਲੇ ਤੇ ਪਹੁੰਚਦੀ ਆਂ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਇੱਕ ਨਿਹੰਗ ਸਿੰਘ ਸरोवर ਦੇ ਕਿਨਾਰੇ ਘੋੜਾ ਨਹਾ ਰਿਆ ਜੋ ਕਿ ਬਹੁਤ ਹੀ ਨਿੰਦਨਯੋਗ ਹੈ ਇਸ ਦੇ ਸੰਬੰਧ ਵਿੱਚ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਉਹਦੇ ਆਧਾਰ ਤੇ ਮੁਕੱਦਮਾ ਨੰਬਰ 99 ਅੰਡਰ ਸੈਕਸ਼ਨ 218 ਮੇ ਬੀ ਐਨ ਐਸ ਥਾਣਾ ਰੰਗਨਗਰ ਸਿਤਾਜ ਦਰਜ ਕਰਤਾ ਤੇ ਪਰਚਾ ਦਰਜ ਕਰਕੇ ਜਿਹੜੀ ਅਗਲੀ ਰਿਵੈਸਟੀਗੇਸ਼ਨ ਸੀ ਸ਼ੁਰੂ ਕਰ ਦਿੱਤੀ ਉਹ ਸਰੋਵਰ ਹੈ ਅਚਲੇਸ਼ਵਰ ਮੰਦਰ ਦਾ ਜਿੱਥੇ ਕਿ નિਹੰਗ ਸਿੰਘ ਦੇ ਵੱਲੋਂ ਆਪਣੇ ਘੋੜੇ ਨੂੰ ਨਵਾਇਆ ਗਿਆ ਹੈ ਤੇ નિਹੰਗ ਸਿੰਘ ਸਾਫ਼ ਤੌਰ ਤੇ ਤਸਵੀਰਾਂ 'ਚ ਵਿਖੇ ਜਾ ਸਕਦੇ ਨੇ ਅਚਲੇਸ਼ਵਰ ਧਾਮ ਅਤਰ ਸਾਹਿਬ ਬਟਾਲਾ ਵਿਖੇ ਨੌਵੀਂ ਦਸਵੀਂ ਤੇ ਵਿਸ਼ਾਲ ਮੇਲਾ ਲੱਗਦਾ ਹੈ ਇੱਥੇ ਹਰ ਇੱਕ ਧਰਮ ਦੇ ਫਿਰਕੇ ਦੇ ਲੋਕ ਆ ਕੇ ਨਤਮਸਤਕ ਹੁੰਦੇ ਹਨ ਇੱਥੇ ਨਿਆਰੇ ਜਿੱਥੇ ਵਧੀਆ ਵੀ ਇਸ ਮੇਲੇ ਤੇ ਪਹੁੰਚਦੀਆਂ ਹਨ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਇੱਕ ਨਿਹੰਗ ਸਿੰਘ ਸरोवर ਦੇ ਕਿਨਾਰੇ ਘੋੜਾ ਨਹਾ ਰਿਹਾ ਜੋ ਕਿ ਬਹੁਤ ਹੀ ਨਿੰਦਨਯੋਗ ਹੈ ਇਦੇ ਸਬੰਧ ਵਿੱਚ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਆ ਉਹਦੇ ਆਧਾਰ ਤੇ ਮੁਕੱਦਮਾ ਨੰਬਰ 99 ਅੰਡਰ ਸੈਕਸ਼ਨ 218 ਮੀ ਬੀ ਐਨ ਐਸ ਥਾਣਾ ਰੰਗਨਗਰ ਸਿਧਾਰਜ ਦਰਜ ਕਰਤਾ ਤੇ ਪਰਚਾ ਦਰਜ ਕਰਕੇ ਜਿਹੜੀ ਅਗਲੀ ਰਿਵੈਸਟੀਗੇਸ਼ਨ ਸੀ ਸ਼ੁਰੂ ਕਰ ਦਿੱਤੀ